ਹੈਲੋ, ਅੱਜ ਕਾਫੀ ਮਹੀਨਿਆਂ ਬਾਅਦ ਲਾਈਵ ਹੋਣ ਲੱਗਿਆ ਜੀ। ਮੇਰੇ ਖਿਆਲ 'ਚ ਸਾਲ ਤੋਂ ਵੀ ਉੱਪਰ ਹੋ ਗਿਆ ਹੋਣਾ। ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ, ਪੰਜਾਬ ਵਿੱਚ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਕੀ ਸਥਿਤੀ ਹੈ ਅਤੇ ਇਹਦੇ ਵਿੱਚ ਸਰਕਾਰ ਕੀ ਕਰ ਰਹੀ ਹੈ, ਸਮਾਜ ਸੇਵੀ ਸੰਸਥਾਵਾਂ ਕੀ ਕਰ ਰਹੀਆਂ ਨੇ, ਕਿਉਂਕਿ ਇਹ ਹਰ ਸਾਲ ਹੀ ਹੁੰਦਾ। ਆਹ ਮਹੀਨਿਆਂ 'ਚ ਜਦੋਂ ਬਰਸਾਤ ਦੇ ਮਹੀਨੇ ਚੱਲਦੇ ਨੇ ਹੁਣ, ਜੁਲਾਈ, ਅਗਸਤ, ਸਤੰਬਰ, ਵੀ ਇਹ ਹਰ ਸਾਲ ਹੀ ਨੁਕਸਾਨ ਕਿਉਂ ਹੁੰਦਾ? ਉਹਦਾ ਕਾਰਨ ਇਹ ਹੈ ਵੀ ਸਮੇਂ ਸਿਰ ਜੋ ਨਾਲੇ ਜਾਂ ਸੂਏ, ਕੱਛੀਆਂ ਜਾਂ ਮਤਲਬ ਕਿ ਨਹਿਰਾਂ ਦੀ ਜਾਂ ਹੋਰ ਸਫਾਈ ਨਹੀਂ ਹੁੰਦੀ, ਉਹਨਾਂ ਵਿੱਚ ਦੀ ਪਾਣੀ ਨਹੀਂ ਲੰਘਦਾ, ਉਹਨਾਂ ਵਿੱਚ ਕਾਫੀ ਵੱਡਾ ਵੱਡਾ ਘਾਹ ਫੂਸ ਉੱਗਿਆ ਹੁੰਦਾ। ਇਸ ਕਰਕੇ ਫਿਰ ਜਦੋਂ ਇਹ ਬਰਸਾਤ ਦਾ ਮੌਸਮ ਆ ਜਾਂਦਾ ਤਾਂ ਫਿਰ ਇਹ ਨੁਕਸਾਨ ਹੁੰਦਾ ਹੈ। ਜਿਵੇਂ ਕਹਿੰਦੇ ਨੇ ਪੰਜਾਬ ਦੇ ਜੰਮੇ ਨੂੰ ਨਿੱਤ ਮੁਹਿੰਮਾਂ। ਸੋ ਸਾਡੇ ਮੁੱਖ ਮੰਤਰੀ ਸਾਹਿਬ ਉੱਧਰ ਤਾਮਿਲਨਾਡੂ 'ਚ ਇਡਲੀ ਡੋਸਾ ਖਾ ਰਹੇ ਨੇਗੇ, ਛੁੱਟੀਆਂ ਮਨਾ ਰਹੇ ਨੇ, ਅਤੇ ਇੱਧਰ ਪੰਜਾਬ ਦਾ ਬੁਰਾ ਹਾਲ ਹੋਇਆ ਪਿਆ, ਖਾਸ ਤੌਰ 'ਤੇ ਸਰਹੱਦੀ ਇਲਾਕਿਆਂ ਦਾ। ਆਪਾਂ ਦੇਖਦੇ ਹਾਂ ਵੀਡੀਓ, ਬਹੁਤ ਹੀ ਕੱਚੇ ਘਰ ਰੁੜ੍ਹੇ ਜਾ ਰਹੇ ਨੇ, ਪਸ਼ੂ ਰੁੜ੍ਹੇ ਜਾ ਰਹੇ ਨੇ, ਜੋ ਫਸਲ ਸੀਗੀ ਆਪਣੀ ਝੋਨੇ ਦੀ ਉਹ ਤਬਾਹ ਹੋ ਗਈ ਹੈ, ਹੋਰ ਚਾਰਾ ਵਗੈਰਾ ਸਾਰਾ ਤਬਾਹ ਹੋ ਗਿਆ। ਅਤੇ ਪੰਜਾਬ ਦਾ ਇੰਨਾ ਕੁ ਫਾਇਦਾ ਹੈ, ਇੰਨਾ ਕੁ ਗੁਰੂਆਂ ਦੀ ਫਕਸ ਬਖਸ਼ਿਸ਼ ਹੈ ਪੰਜਾਬ 'ਤੇ ਵੀ ਫਿਰ ਉਹ ਅਸੀਂ ਇੱਕ ਦੂਜੇ ਦੀ ਮਦਦ ਬਹੁਤ ਕਰਦੇ ਹਾਂ। ਭੀੜ ਪੈਣ 'ਤੇ ਜੋ ਵੀ ਕਿਸੇ ਦੇ ਭੀੜ ਪੈਂਦੀ ਆ, ਆਪਾਂ ਸਾਰੇ ਉੱਥੇ ਉਹਨਾਂ ਦੀ ਉਹਨਾਂ ਨੂੰ ਲੋੜੀਂਦਾ ਸਮਾਨ, ਰਾਸ਼ਨ ਵਗੈਰਾ, ਚਾਰਾ ਵਗੈਰਾ ਆਪਾਂ ਸਾਰੇ ਉੱਪਰ ਦੇ ਕਰਦੇ ਹਾਂ। ਪਿਛਲੇ ਸਾਲ ਅਸੀਂ ਵੀ ਗਏ ਸੀਗੇ ਇੱਧਰ ਮੂਨਕ ਸਾਈਡ, ਚਾਂਦ ਪਿੰਡ।